ਅਸੀਂ ਤਾਂ ਸੋਚਿਆ ਸੀ ਕਿ ਬੁੱਚੜ ਕੇਪੀਐਸ ਗਿੱਲ ਜਾਂ ਬੇਅੰਤੇ ਬੁੱਚੜ ਦੀ ਜਿਹੜੀ ਰੂਹ ਆ, ਉਹ ਕੇਵਲ ਸਿਆਸੀ ਨੇਤਾਵਾਂ ਦੇ ਵਿੱਚ ਆ, ਪਰ ਹੈਰਾਨੀ ਤਾਂ ਅੱਜ ਹੋਈ ਕਿ ਇਹਨਾਂ ਬੁੱਚੜਾਂ ਦੀ ਜਿਹੜੀ ਰੂਹ ਆ, ਉਹ ਗੁਰਦੁਆਰੇ ਦੇ ਪ੍ਰਬੰਧਕਾਂ ਦੇ ਵਿੱਚ ਵੀ ਜਿਹੜੀ ਆ ਉਹ ਵੜ। ਕੈਪਟਨ ਹਰਸਿਮਰਨ ਨੂੰ ਸੰਗਲਾਂ ਦੇ ਨਾਲ ਨੂੜ ਕੇ ਸ੍ਰੀ akal takhat ਸਾਹਿਬ ਤੇ ਲਿਆਉਣ, ਇਹਨੂੰ ਥੰਬਲੇ ਨਾਲ ਬੰਨ੍ਹ ਕੇ ਸਜ਼ਾ ਦਿੱਤੀ ਜਾਵੇ ਇਹਨੂੰ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਧੰਨ ਧੰਨ Baba deep singh ਦੇ ਜਨਮ ਅਸਥਾਨ ਪਿੰਡ ਪਹੁਵਿੰਡ ਵਿਖੇ, ਜਿੱਥੇ ਦੋਸਤੋ ਨਿਹੰਗ ਸਿੰਘਾਂ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਤਸਵੀਰ ਲਗਾਈ ਗਈ ਸੀ, ਉਸ ਤਸਵੀਰ ਤੇ ਦੋਸਤੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਕਰਿਆ ਤੇ ਤਸਵੀਰ ਉਤਾਰਨ ਦੇ ਲਈ ਕਿਹਾ। ਤਾਂ ਦੋਸਤੋ ਉਸ ਤੋਂ ਬਾਅਦ ਉੱਥੇ ਮਾਹੌਲ ਭਖ ਗਿਆ ਤੇ ਬਾਅਦ ਵਿੱਚ ਦੋਸਤੋ ਨਿਹੰਗ ਸਿੰਘਾਂ ਨੇ ਇਕੱਠੇ ਹੋ ਕੇ ਤੇ ਹੋਰ ਵੀ ਸਿੱਖ ਨੌਜਵਾਨਾਂ ਨੇ guruduwara comety ਦੇ ਉਸ ਪ੍ਰਧਾਨ ਉੱਪਰ ਹਮਲਾ ਕਰ ਦਿੱਤਾ ਤੇ ਹੁਣ ਦੋਸਤੋ guruduwara comety ਦੇ ਪ੍ਰਬੰਧਕਾਂ ਨੇ ਮਾਫੀ ਮੰਗੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ, ਕੀ ਹੈ ਪੂਰਾ ਮਾਮਲਾ।
ਫੋਟੋ ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਉਹ ਸੰਗਤ ਇਤਰਾਜ਼ ਕਰਦੀ ਹੈ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ Baba deep singh ਦੀ ਫੋਟੋ।
ਓਏ ਆ ਕੇ ਲਵੇਟੀ ਜਾਣਾ। ਉਹ ਬਾਪੂ ਜੀ, ਉਹਨੇ ਸੰਤ ਵਾ ਕੌਣ ਆ?
ਅੱਛਾ, ਤਾਂ bandi singh ਦੀ ਫੋਟੋ ਨਹੀਂ ਲਾਉਣੀ ਆ, ਸੰਗਤ ਕਹਿੰਦੀ ਸੰਤਾਂ ਦੀ ਫੋਟੋ ਨਹੀਂ ਲਾਉਣੀ।
ਉਹ ਸਿੱਖਾਂ ਦੇ ਨਹੀਂ ਆ? ਮੈਨੂੰ ਇਹ ਦੱਸੋ, ਸਿੱਖਾਂ ਦੇ ਨਹੀਂ ਆ ਯਾਰ?
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਦਾ, ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਗੁਰਦੁਆਰੇ ਦੇ ਅੰਦਰ ਜਾਂ Baba deep singh ਦੀ ਫੋਟੋ ਜਾਂ ਗੁਰੂਆਂ ਦੀ ਫੋਟੋ।
ਕਿਹੜੀ? ਨਹੀਂ ਨਹੀਂ, ਇਹ ਇਹ- ਨਹੀਂ ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਾ, ਨਹੀਂ ਨਹੀਂ ਲੱਗੇ,
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ ਸੰਤਾਂ ਦੀ
ਨਹੀਂ
ਸੰਤਾਂ ਦੀ
ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ Baba deep singh ਦੀ ਫੋਟੋ। ਨਹੀਂ ਲੱਗੇਗੀ, ਸਾਡੀ ਮਰਜ਼ੀ ਹੈ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਹਾਂ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਨਹੀਂ ਹੋਏਗੀ, ਬਹਿਸ ਨਹੀਂ ਕਰਨੀ। ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓ, ਮੈਂ ਲਾ ਦਾਂ।
ਹੈ ਜੀ।
ਤੁਸੀਂ ਲਾਓਗੇ ਫੋਟੋ, ਮੈਂ ਲਾਵਾਂ। ਨਹੀਂ ਲੱਗੇਗੀ।
ਚਲ ਇੱਥੇ ਲਿਆ ਫੋਟੋ ਯਾਰ।
ਇੱਥੇ ਫੋਟੋ ਲਾਓ ਓਏ।
ਆਓ ਆਓ
ਲਾਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ।
ਆ, ਬਣਾਈ ਬਣਾਈ ਵੀਡੀਓ ਬਣਾਈ ਵੀਡੀਓ।
ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰੇ ਆਹੋ ਪ੍ਰਧਾਨ ਜੀ। ਲਾਓ ਸੰਤਾਂ ਦੀ ਫੋਟੋ। ਸਤਿ ਸ੍ਰੀ ਅਕਾਲ। ਹੱਥ ਨਾ ਲਾਈ, ਲਾ ਹੱਥ, ਉੱਚੀ ਕਰ, ਹੱਥ ਨਾ ਲਾਉਣ ਦੀ ਓਏ।
ਨਹੀਂ ਲੱਗੇਗੀ।
ਯਾਰ ਤੁਸੀਂ ਸਿੱਖ ਜੇ? ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ।
ਨਹੀਂ।
ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ ਆਹੋ, ਮੈਂ ਮੇਰੇ ਨਾਲ ਗੱਲ ਕਰ। ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਨਹੀਂ ਸਿੱਖ ਹੈਗਾ।
ਤੂੰ ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ।
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ ਲਓ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ ਫੋਟੋ ਬਾਹਰ, ਚਲੋ।
ਫੋਟੋ ਲਾ ਕੇ ਦਿਲ ਸਿਰ ਲਾ, ਫੋਟੋ ਲਾ ਯਾਰ, ਮੈਂ ਰੱਖ ਉੱਤੇ। ਤੇ ਮੈਂ ਫੜਾ ਫੜ ਫੋਟੋ ਲਾ, ਲਾ ਤਾਂ ਕਰਕੇ ਟੰਗ ਦੇ।
ਨਹੀਂ ਲਾਉਣੀ ਕਿ ਨਹੀਂ ਲਾਉਣੀ ਫੇਰ?
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ ਕਰ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਕਿੱਧਰ ਮਾਰੇ? ਤੇ ਭਾਜੀ ਫੇਰ ਤੁਹਾਨੂੰ ਪਿਆਰ ਨਾਲ ਕਹਿਣ ਦੇ ਫਿਰ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖਵਾਉਂਦੇ ਕਦੀ ਕੋਹ। ਜਰਮਨ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੀਤ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਪਹਿਲਾਂ ਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਤੋਂ ਫਿਰਕੂ ਹਿੰਦੂਤਵੀਏ ਡਰਦੇ ਸਨ, rss ਭਾਜਪਾ ਵਰਗੇ, ਕਾਂਗਰਸ ਵਰਗੇ ਲੋਕ ਡਰਦੇ ਸਨ। ਪਰ ਹੈਰਾਨੀ ਦੀ ਗੱਲ ਆ ਕਿ ਹੁਣ ਗੁਰਦੁਆਰੇ ਦੇ ਪ੍ਰਧਾਨ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਤੋਂ ਡਰਨ ਲੱਗੇ, ਉਹਨਾਂ ਦੇ ਨਾਲ ਜਿਹੜੀ ਆ ਉਹ ਨਫ਼ਰਤ ਕਰਨ ਲੱਗੇ। ਅਸੀਂ ਤਾਂ ਸੋਚਿਆ ਸੀ ਕਿ ਬੁੱਚੜ ਕੇਪੀਐਸ ਗਿੱਲ ਜਾਂ ਬੇਅੰਤੇ ਬੁੱਚੜ ਦੀ ਜਿਹੜੀ ਰੂਹ ਆ ਉਹ ਕੇਵਲ ਸਿਆਸੀ ਨੇਤਾਵਾਂ ਦੇ ਵਿੱਚ ਆ, ਪਰ ਹੈਰਾਨੀ ਤਾਂ ਅੱਜ ਹੋਈ ਕਿ ਇਹਨਾਂ ਬੁੱਚੜਾਂ ਦੀ ਜਿਹੜੀ ਰੂਹ ਆ ਉਹ ਗੁਰਦੁਆਰੇ ਦੇ ਪ੍ਰਬੰਧਕਾਂ ਦੇ ਵਿੱਚ ਵੀ ਜਿਹੜੀ ਆ ਉਹ ਵੜ ਚੁੱਕੀ ਹੋਈ ਆ। ਜਿਵੇਂ pahuwind ਦੇ ਇੱਕ ਗੁਰਦੁਆਰਾ ਸਾਹਿਬ ਜੋ ਅਮਰ ਸ਼ਹੀਦ Baba deep singh ਜੀ ਦਾ ਜਨਮ ਅਸਥਾਨ ਆ, ਉਸ ਅਸਥਾਨ ਦੇ ਪ੍ਰਬੰਧਕ ਪ੍ਰਧਾਨ ਕੈਪਟਨ ਹਰਸਿਮਰਨ ਸਿੰਘ ਵੱਲੋਂ ਵੀਹਵੀਂ ਸਦੀ ਦੇ ਮਹਾਨ ਸਿੱਖ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ, ਜਰਨੈਲਾਂ ਦੇ ਜਰਨੈਲ, ਕਹਿਣੀ ਕਰਨੀ ਦੇ ਪੂਰੇ, ਦਸ਼ਮੇਸ਼ ਪਿਤਾ ਦੇ ਸੂਰੇ, ਮਰਦੇ ਮੁਜਾਹਿਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦਾ ਉਸ ਉਸ ਵਿਅਕਤੀ ਦੇ ਵੱਲੋਂ, ਦੁਸ਼ਟ ਵਿਅਕਤੀ ਦੇ ਵੱਲੋਂ, ਬੁੱਚੜ ਵਿਅਕਤੀ ਦੇ ਵੱਲੋਂ ਵਿਰੋਧ ਕੀਤਾ ਗਿਆ ਆ। ਉਹਨੇ ਸੰਤਾਂ ਦੀ ਜਿਹੜੀ ਤਸਵੀਰ ਹਟਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਆ। ਪਰ ਕੀ ਇਸ ਦੁਸ਼ਟ ਨੂੰ ਭੁੱਲ ਗਿਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਖਾਲਸਾ ਪੰਥ ਦੇ ਵਿੱਚ ਕੀ ਸਥਾਨ ਆ? ਸਿੱਖ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚੌਂਕੜਾ ਮਾਰ ਕੇ ਬੈਠੇ ਹੋਏ ਆ।
ਉਹਨਾਂ ਨੂੰ ਕਦੀ ਵੀ ਸਿੱਖ ਮਾਨਸਿਕਤਾ ਦੇ ਵਿੱਚੋਂ ਕੱਢਿਆ ਨਹੀਂ ਜਾ ਸਕਦਾ। ਹੈਰਾਨੀ ਦੀ ਗੱਲ ਆ ਕਿ ਇਹ ਸਿੱਖ ਵਿਰੋਧੀ ਲੋਕ ਸਾਡੇ ਗੁਰਧਾਮਾਂ ਦੇ ਉੱਤੇ ਕਾਬਜ ਆ, ਉਹ ਵੀ ਅਮਰ ਸ਼ਹੀਦ Baba deep singh ਜੀ ਦੇ ਜਨਮ ਸਥਾਨ ਦੇ ਉੱਤੇ। ਸੋ ਇਹ ਤਰਾਸਦੀ ਆ, ਅਜਿਹੇ ਲੋਕਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਜਿਹੜਾ ਆ ਉਹ ਕੱਢਣਾ ਪੈਣਾ ਆ। ਸੋ ਬੁੱਚੜ ਦੁਸ਼ਟ ਕੈਪਟਨ ਹਰਸਿਮਰਨ ਸਿੰਘ ਨੂੰ ਵੇਖ ਕੇ ਲੱਗਦਾ ਆ ਕਿ ਜਿਹੜਾ ਨਰੈਣੂ ਮਹੰਤ ਆ ਉਹ ਹਾਲੇ ਮਰਿਆ ਨਹੀਂ, ਉਹਦੀ ਜਿਹੜੀ ਰੂਹ ਆ ਉਹ ਇਹਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੋਈ ਏ। ਪਰ ਇਸ ਹਰਸਿਮਰਨ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਸਿੱਖ ਕੌਮ ਦੇ ਯੋਧੇ ਅਣਖੀਲੇ ਸਿੱਖ ਨੌਜਵਾਨ ਅੱਜ ਵੀ ਜਿਉਂਦੇ ਆ, ਸਿੱਖ ਕੌਮ ਜਿਉਂਦੀ ਆ, ਸਿੱਖ ਕੌਮ ਜਾਗਦੀ ਆ। ਅਸੀਂ ਆਪਣੇ ਸ਼ਹੀਦਾਂ ਦਾ ਸਤਿਕਾਰ ਕਿਵੇਂ ਕਰਨਾ ਆ ਉਹ ਚੰਗੀ ਤਰ੍ਹਾਂ ਜਾਣਦੇ ਆ। ਸੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ bhindrawale, ਜਿਨ੍ਹਾਂ ਨੂੰ ਖਾਲਸਾ ਪੰਥ ਵੱਲੋਂ ਵੀਹਵੀਂ ਸਦੀ ਦਾ ਮਹਾਨ ਸਿੱਖ ਐਲਾਨਿਆ ਗਿਆ ਆ, ਭਾਵ ਕਿ ਸੌ ਸਾਲਾਂ ਦਾ ਜਿਹੜਾ ਸਭ ਤੋਂ ਮਹਾਨ ਸਿੱਖ, ਜਿਹੜਾ ਵੱਡਾ ਸਿੱਖ ਆ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਹਾ ਗਿਆ ਆ। ਅਤੇ ਇਸੇ ਤਰ੍ਹਾਂ ਸ੍ਰੀ akal takhat ਸਾਹਿਬ ਜੀ ਦੀ ਅਜ਼ਮਤ ਦੀ ਰਾਖੀ ਦੇ ਲਈ, ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਦੀ ਰਾਖੀ ਦੇ ਲਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦੇ ਲਈ, ਸਿੱਖ ਕੌਮ ਦੀ ਆਜ਼ਾਦੀ ਦੇ ਲਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖ ਕੌਮ ਦੇ ਮਹਾਨ ਅਸਥਾਨ, ਸਿੱਖਾਂ ਦੇ ਕੇਂਦਰੀ ਧਾਰਮਿਕ ਅਸਥਾਨ ਸ੍ਰੀ ਦਰਬਾਰ ਸਾਹਿਬ ਵਿਖੇ ਸ਼ਹਾਦਤ ਦਾ ਜਾਮ ਪੀਤਾ ਆ। ਅਤੇ ਇਸ ਦੇ ਨਾਲ ਹੀ ਸੰਤਾਂ ਦੀ ਯਾਦਗਾਰ ਵੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਆ ਅਤੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੰਤਾਂ ਦੀ ਤਸਵੀਰ ਵੀ ਲੱਗੀ ਹੋਈ ਏ। ਮੈਨੂੰ ਯਾਦ ਆ ਕਿ ਜਦੋਂ ਦੋ ਹਜ਼ਾਰ ਸੱਤ ਵਿੱਚ ਸੰਤਾਂ ਦੀ ਤਸਵੀਰ ਲੱਗੀ ਸੀ, ਉਦੋਂ ਸ਼ਿਵ ਸੈਨਾ ਵਾਲਿਆਂ ਨੇ, ਕੁਝ ਬਜਰੰਗ ਦਲ ਵਾਲਿਆਂ ਨੇ ਤੇ ਜਾਂ ਕੁਝ ਹੋਰ ਸਿੱਖ ਵਿਰੋਧੀ ਸੰਸਥਾਵਾਂ ਨੇ ਜਦੋਂ ਸੰਤਾਂ ਦੀ ਤਸਵੀਰ ਦਾ ਵਿਰੋਧ ਕੀਤਾ, ਉਦੋਂ ਤਾਂ ਇੱਕ ਤਸਵੀਰ ਲੱਗੀ ਸੀ, ਪਰ ਜਦੋਂ ਵਿਰੋਧ ਹੋਇਆ ਫਿਰ ਹਰੇਕ ਘਰ ਘਰ ਵਿੱਚ ਸੰਤਾਂ ਦੀ ਤਸਵੀਰ ਜਿਹੜੀ ਆ ਉਹ ਲੱਗ ਗਈ। ਸਾਡੇ ਦਿਲਾਂ ਦੇ ਉੱਤੇ ਤਾਂ ਸੰਤਾਂ ਦੀ ਤਸਵੀਰ ਲੱਗੀ ਹੋਈ ਏ, ਪਰ ਉਦੋਂ ਫਿਰ ਹਰੇਕ ਘਰ ਵਿੱਚ ਵੀ ਲੱਗ ਗਈ, ਹਰੇਕ ਗੱਡੀ ਤੇ ਵੀ ਲੱਗ ਗਈ, ਹਰੇਕ ਮੋਟਰਸਾਈਕਲ ਉੱਤੇ, ਹਰੇਕ ਟਰੱਕ ਬੱਸ ਦੇ ਉੱਤੇ, ਹਰ ਥਾਂ ਸੰਤਾਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਨਜ਼ਰ ਆਉਣ ਲੱਗੀਆਂ। ਜਦੋਂ ਜਦੋਂ ਵੀ ਵੈਰੀਆਂ ਨੇ ਸੰਤਾਂ ਦੀ ਤਸਵੀਰ ਦਾ ਵਿਰੋਧ ਕੀਤਾ ਤੇ ਸਿੱਖ ਕੌਮ ਦੇ ਨੌਜਵਾਨਾਂ ਨੇ, ਸਿੱਖ ਕੌਮ ਨੇ ਜਗ੍ਹਾ ਜਗ੍ਹਾ ਦੇ ਉੱਤੇ ਸੰਤਾਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਲਗਾ ਦਿੱਤੀਆਂ। ਤੇ ਮੈਨੂੰ ਲੱਗਦਾ ਆ ਕਿ ਇਹ ਹੁਣ ਜਿਹੜਾ ਬੁੱਚੜ ਹਰਸਿਮਰਨ ਇਹ ਕੈਪਟਨ ਆ, ਇਹ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਹੁਣ ਜਗ੍ਹਾ ਜਗ੍ਹਾ ਦੇ ਉੱਤੇ ਲਵਾਉਣਾ ਚਾਹੁੰਦਾ ਆ। ਕੋਈ ਗੱਲ ਨਹੀਂ, ਤੂੰ ਤਾਂ ਇੱਕ ਤਸਵੀਰ ਹਟਾਈ ਹੈ ਨਾ, ਤੇ ਹੁਣ ਪਹੂਵਿੰਡ ਦੇ ਵਿੱਚ ਵੇਖੋ ਜਗ੍ਹਾ ਜਗ੍ਹਾ ਦੇ ਉੱਤੇ ਸਿੱਖ ਨੌਜਵਾਨਾਂ ਨੇ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਗਾ ਦਿੱਤੀਆਂ। ਟੈਂਕੀ ਦੇ ਉੱਤੇ ਸਭ ਤੋਂ ਉੱਪਰ ਵੀ ਇੱਕ ਤਸਵੀਰ ਸੰਤਾਂ ਦੀ ਜਿਹੜੀ ਆ ਉਹ ਲਗਾ ਦਿੱਤੀ ਹੋਈ ਏ। ਅਤੇ ਹੁਣ ਨਗਰ ਕੀਰਤਨ ਵੀ ਥੋੜੇ ਦਿਨਾਂ ਤੱਕ। ਸੋ ਅਸੀਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਵੰਡਾਂਗੇ। ਸੰਗਤਾਂ ਆਪਣੀਆਂ ਟਰੱਕਾਂ, ਬੱਸਾਂ, ਗੱਡੀਆਂ ਦੇ ਉੱਤੇ ਸੰਤਾਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਲਗਾਉਣ। ਸੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸਿੱਖ ਮਾਨਸਿਕਤਾ ਦੇ ਵਿੱਚੋਂ ਕੋਈ ਵੀ ਨਹੀਂ ਕੱਢ ਸਕਦਾ। ਪਹਿਲਾਂ ਤਾਂ ਹਰਿਆਣੇ ਦਾ ਮੁੱਖ ਮੰਤਰੀ ਜਾਂ ਉਹ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਜਾਂ ਹਿਮਾਚਲ ਦਾ ਮੁੱਖ ਮੰਤਰੀ ਸੰਤਾਂ ਦੀ ਤਸਵੀਰ ਦਾ ਗਾਹੇ ਬਗਾਹੇ ਵਿਰੋਧ ਕਰਦਾ ਸੀ, ਪਰ ਹੁਣ ਗੁਰਦੁਆਰੇ ਦੇ ਪ੍ਰਧਾਨ। ਸੋ ਅਜਿਹੇ ਲੋਕਾਂ ਨੂੰ ਹੁਣ ਗੁਰਦੁਆਰੇ ਦੀ ਪ੍ਰਧਾਨਗੀ ਤੇ, ਗੁਰਦੁਆਰੇ ਦੀ ਕਿਸੇ ਵੀ ਮੈਂਬਰੀ ਤੇ, ਕਿਸੇ ਵੀ ਪ੍ਰਬੰਧਕੀ ਅਹੁਦੇ ਤੇ ਰਹਿਣ ਦਾ ਕੋਈ ਵੀ ਹੱਕ ਨਹੀਂ ਰਿਹਾ। ਸ੍ਰੀ akal takhat ਸਾਹਿਬ ਦੇ ਜਥੇਦਾਰ ਜੋ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਹੋਏ ਆ ਗਿਆਨੀ ਰਘਬੀਰ ਸਿੰਘ, ਉਹਨਾਂ ਨੂੰ ਚਾਹੀਦਾ ਆ ਕਿ ਉਹ ਹੁਣ ਆਪਣਾ ਫਰਜ਼ ਨਿਭਾਉਣ, ਇਸ ਕੈਪਟਨ ਹਰਸਿਮਰਨ ਨੂੰ ਸੰਗਲਾਂ ਦੇ ਨਾਲ ਨੂੜ ਕੇ ਸ੍ਰੀ akal takhat ਸਾਹਿਬ ਤੇ ਲਿਆਉਣ, ਇਹਨੂੰ ਥੰਬਲੇ ਨਾਲ ਬੰਨ੍ਹ ਕੇ ਸਜ਼ਾ ਦਿੱਤੀ ਜਾਵੇ, ਇਹਨੂੰ ਖਾਲਸਾ ਪੰਥ ਵਿੱਚੋਂ ਛੇਕਿਆ ਜਾਵੇ, ਕਿਉਂਕਿ ਇਹ ਸਾਡੇ ਸ਼ਹੀਦਾਂ ਦਾ, ਸਾਡੇ ਯੋਧਿਆਂ ਦਾ ਜਿਹੜਾ ਵੈਰੀ ਆ, ਇਹਦੇ ਤੋਂ ਸਿੱਖ ਹੋਣ ਦਾ ਜਿਹੜਾ ਦਾਅਵਾ ਆ ਉਹ ਵੀ ਖੋਹਿਆ ਜਾਣਾ ਚਾਹੀਦਾ ਆ। ਤੇ ਇਹਨੇ ਕੱਲੀ ਸੰਤਾਂ ਦੀ ਤਸਵੀਰ ਹੀ ਉਤਾਰਨ ਦਾ ਯਤਨ ਨਹੀਂ ਕੀਤਾ, ਬਲਕਿ ਸਿੱਖ ਕੌਮ ਦੇ ਉੱਤੇ ਇਹਦੇ ਵੱਲੋਂ ਵੱਡਾ ਹਮਲਾ ਕੀਤਾ ਗਿਆ ਆ। ਇਹ ਕਹਿ ਰਿਹਾ ਆ ਕਿ ਗੁਰਦੁਆਰੇ ਦਾ ਜਿਹੜਾ ਆ ਉਹ ਪੰਥ ਦਾ ਨਹੀਂ ਆ, ਉਹ ਕਹਿ ਰਿਹਾ ਕਿ ਸਾਡਾ ਆ। ਇਹ ਗੁਰਦੁਆਰੇ ਦੇ ਜਿਹੜਾ ਮਹਾਨ ਅਸਥਾਨ ਆ ਸਿੱਖ ਕੌਮ ਦਾ, ਤੇ ਇਹ ਉਹਦੇ ਉੱਤੇ ਆਪਣੀ ਜਿਹੜੀ ਮਲਕੀਅਤ ਹੈ, ਜਾਇਦਾਦ ਹੋਣ ਦਾ ਜਿਹੜਾ ਠੱਪਾ ਆ ਉਹ ਲਾ ਰਿਹਾ ਆ। ਸੋ ਇਹ ਪੰਥ ਦੇ ਉੱਤੇ ਜਿਹੜਾ ਹਮਲਾ ਆ ਉਹ ਕੀਤਾ ਗਿਆ ਆ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਜਿਹੜੇ ਸਿੱਖ ਨੌਜਵਾਨਾਂ ਨੇ ਇਸ ਕੈਪਟਨ ਹਰਸਿਮਰਨ ਉੱਤੇ ਹਮਲਾ ਕੀਤਾ, ਇਹਦੀ ਗੱਡੀ ਉੱਤੇ ਹਮਲਾ ਕੀਤਾ ਆ, ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਉਹਨਾਂ ਨੌਜਵਾਨਾਂ ਦੀ ਜਿਹੜੀ ਸ਼ਲਾਘਾ ਆ ਉਹ ਕਰਦੇ ਆ, ਜਿਨ੍ਹਾਂ ਨੇ ਜਗ੍ਹਾ ਜਗ੍ਹਾ ਉੱਤੇ ਤਸਵੀਰਾਂ ਲਗਾਈਆਂ। ਉਹ ਸਾਰੇ ਨੌਜਵਾਨ ਸਿੱਖ ਕੌਮ ਦੇ ਯੋਧੇ ਆ, ਧੰਨਤਾ ਦੇ ਪਾਤਰ ਆ। ਸੋ ਧੰਨਵਾਦ ਜੀ। ਦਾਸ ਰਣਜੀਤ ਸਿੰਘ ਵਿਦਿਆਰਥੀ, ਦਮਦਮੀ ਟਕਸਾਲ, ਮੁੱਖ ਸੇਵਾਦਾਰ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਸਨ?
ਮੈਂ ਇੱਕ ਹੋਰ ਆਪ ਜੀ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀਡੀਓ ਪਾਈ ਗਈ ਜਾਂ ਵਾਇਰਲ ਕੀਤੀ ਗਈ ਹੈ, ਇਹ ਬੜੀ ਤੋੜ ਮਰੋੜ ਕੇ ਪਾਈ ਗਈ ਹੈ। ਇਹਦੇ ਵਿੱਚ ਜੋ ਰਿਐਲਿਟੀ ਹੀ, ਜੋ ਸੱਚਾਈ ਹੀ, ਉਹ ਸਾਹਮਣੇ ਨਹੀਂ ਆਈ।
ਤੇ ਜਿਹੜੀ ਇਹ ਵੀਡੀਓ ਵਾਇਰਲ ਤਾਂ ਹੋ ਰਹੀ ਹੈ ਜੀ, ਤੇ ਫੋਟੋ ਵੀ ਉਤਾਰੀ ਜਾ ਰਹੀ ਹੈ, ਜਿੰਨਾਂ ਕੀ ਕਹਿਣਾ ਕੌਣ ਚਾਹੁੰਦੇ ਜਿਨ੍ਹਾਂ ਲੋਕਾਂ ਨੂੰ ਠੇਸ ਪਹੁੰਚੀ ਹੈ ਜੀ?
ਦੇਖੋ, ਫੋਟੋ ਦੀ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਇਹ ਸੰਤਾਂ ਦੀ ਹੀ ਦੇਣ ਹੀ ਜਦੋਂ ਸ਼ੁਰੂ ਹੋਇਆ, ਉਹਨਾਂ ਨੇ ਹੀ ਆ ਕੇ ਇੱਥੋਂ ਜਿਹੜੀ ਸੇਵਾ ਚਲਾਈ ਸੀ। ਜੇ ਸੰਗਤ ਦੇ ਮਨ ਦੇ ਵਿੱਚ ਅੱਜ ਵੀ ਕੋਈ ਕਿਸੇ ਤਰ੍ਹਾਂ ਦੀ ਠੇਸ ਹੈ ਤਾਂ ਅਸੀਂ ਸਮੂਹ ਹੀ ਕਮੇਟੀ ਵੱਲੋਂ, ਆਪਣੇ ਵੱਲੋਂ ਅਸੀਂ ਇਸ ਚੀਜ਼ ਦੀ ਮਾਫੀ ਵੀ ਮੰਗਦੇ ਹਾਂ। ਔਰ ਜੇ ਉਹਨਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਹੋਰ ਵੀ ਕੋਈ ਸਵਾਲ ਹੈ ਤੇ ਕੋਈ ਮਤਲਬ ਜਿਸ ਟਾਈਮ ਮਰਜ਼ੀ ਵੀ ਸਾਡੇ ਕੋਲ ਆ ਕੇ ਕਿਸੇ ਤਰ੍ਹਾਂ ਦਾ ਵੀ ਉਹ ਸੰਪਰਕ ਕਰ ਸਕਦੇ।
ਹਾਂਜੀ ਸਰ, ਜਿਹੜੀ ਇੱਕ ਕੱਲ ਇਹ ਵੀਡੀਓ ਕੁਝ ਦਿਨਾਂ ਦੀ ਵਾਇਰਲ ਹੋ ਰਹੀ ਹੈ ਕਿ ਤੁਹਾਡੇ ਵੱਲੋਂ ਸੰਤਾਂ ਦੀ ਜਿਹੜੀ ਫੋਟੋ ਜਿਹੜੀ ਕਿ ਉਤਾਰ ਕੇ ਤੇ ਉਹਨੂੰ ਪਾਸੇ ਕੀਤਾ ਜਾ ਰਿਹਾ ਹੈ ਅਤੇ nihang singh ਨੂੰ ਕਿਹਾ ਗਿਆ ਕਿ ਤੂੰ ਇੱਥੇ ਫੋਟੋ ਨਹੀਂ ਲਾ ਸਕਦਾ, ਕੀ ਮਾਮਲਾ ਕੀ ਹੈ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੈਸੇ ਤਾਂ ਜੀ ਕੋਈ ਮਾਮਲਾ ਹੈ ਹੀ ਨਹੀਂ, ਲੇਕਿਨ ਇਹਨੂੰ ਬਣਾਇਆ ਗਿਆ ਹੈ। ਤੇ ਇਹ ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਦੱਸਿਆ ਹੈਗਾ ਵੀ ਉਹਨਾਂ ਨੇ ਪੂਰਾ ਵਿਸਤਾਰ ਵਿੱਚ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਇਹ ਵਾਪਰਿਆ ਕੰਮ। ਬਾਕੀ ਜਦੋਂ ਤੱਕ ਫੋਟੋ ਦਾ ਸਵਾਲ ਹੈ, ਉਹ ਇਹ ਹੈਗਾ ਵੀ ਸੰਗਤਾਂ ਨੇ ਵੀ ਕਾਫੀ ਇਤਰਾਜ਼ ਕੀਤਾ ਕਿ ਤੁਸੀਂ ਜੋੜੇ ਨਾ ਜੋੜੇ ਗੰਢ ਰਹੇ ਹੋ, ਨਾ ਤੁਸੀਂ ਫੋਟੋਆਂ ਲਾਈਆਂ ਨੇ, ਇਹ ਇਹ ਤੁਸੀਂ ਇਹ ਫੋਟੋਆਂ ਨਾ ਲਾਓ, ਇਹਨਾਂ ਨੂੰ ਲਾਹ ਦਿਓ। ਉਹਦੇ ਪੋਜੀਸ਼ਨ ਇਹ ਬਣੀ ਸੀ ਕਿ ਇਸ ਕਰਕੇ ਫੋਟੋ ਲਵਾਈ ਜਾ ਰਹੀ ਸੀ ਕਿ ਤੁਸੀਂ ਇੱਥੇ ਫੋਟੋ ਨਾ ਲਾਓ।
ਮਤਲਬ ਕਿ ਤੁਹਾਡੇ ਵੱਲੋਂ ਕੋਈ ਐਸਾ ਮਕਸਦ ਤੇ ਨਹੀਂ ਸੀ- ਨਹੀਂ ਸੀ ਕਿ ਕਿ ਇਹਨਾਂ ਦੀ ਫੋਟੋ ਇੱਥੇ ਨਾ ਲਾਈ ਜਾਵੇ ਜਾਂ ਇਹਨਾਂ ਦੇ?
ਨਹੀਂ ਜੀ, ਸ਼ਿਰੋਮਣੀ ਸ਼ਹੀਦ ਨੇ, ਸ਼ਿਰੋਮਣੀ ਸੰਤ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹਨਾਂ ਦੀ ਫੋਟੋ ਲੱਗੀ ਵੀ ਸਾਡੇ ਲੰਗਰ ਵਿੱਚ ਹੀ ਲੱਗੀ ਹੈ, ਇਹਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਜਿਹੜੇ ਲੋਕਾਂ ਨੂੰ ਮਨਾਂ ਤੇ ਠੇਸ ਪਹੁੰਚੀ ਹੈ, ਜਿਵੇਂ ਵੀਡੀਓ ਵਾਇਰਲ ਹੁੰਦੀ ਆ, ਕਈ ਲੋਕਾਂ ਦੇ ਕਮੈਂਟ ਆ ਰਹੇ ਨੇ ਕਿ ਸਾਨੂੰ ਬੜੀ ਠੇਸ ਪਹੁੰਚੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਜੀ ਵੀ ਤੁਸੀਂ ਗੁੰਮਰਾਹ ਨਾ ਹੋ, ਇਹੋ ਜਿਹੀ ਕੋਈ ਪੋਜੀਸ਼ਨ ਨਹੀਂ ਕਿ ਅਸੀਂ ਬਹੁਤ ਤਰੀਕੇ ਦੇ ਨਾਲ ਬੜਾ ਵੱਡਾ ਸਮਾਗਮ ਅਸੀਂ ਕੀਤਾ। ਸਗੋਂ ਅਸੀਂ ਕੱਲ੍ਹ ਸਾਡੇ ਵੱਲੋਂ ਤਾਂ ਇਹ ਸੀਗਾ ਵੀ ਅਸੀਂ ਇਹਨੂੰ ਨਾ ਵਧਾਈਏ, ਕਿਉਂਕਿ ਸਾਡੇ ਲਈ ਦਿਨ ਬੜਾ ਵੱਡਾ ਸੀ, ਪਰਸੋਂ ਪਰਸੋਂ ਦੀ ਗੱਲ ਕਰ ਰਿਹਾ ਮੈਂ। ਇਸ ਕਰਕੇ ਉਹਨਾਂ ਨੂੰ ਆਖੋ ਕਿ ਕੋਈ ਐਸੀ ਗੱਲ ਨਹੀਂ ਕਿ ਸਭ ਕੁਝ ਬੜਾ ਸੋਹਣਾ ਪ੍ਰੋਗਰਾਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਧੰਨ ਧੰਨ Baba deep singh ਜੀ ਦੇ ਜਨਮ ਸਥਾਨ ਪਿੰਡ ਪਹੁਵਿੰਡ ਵਿਖੇ ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਤਸਵੀਰ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ, ਤੇ ਜੋ ਵੀ ਦੋਸਤੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਤਾਂ ਦੀ ਤਸਵੀਰ ਉਤਾਰਨ ਦੀ ਕੋਸ਼ਿਸ਼ ਕੀਤੀ, ਹੁਣ ਬਾਅਦ ਵਿੱਚ ਮਾਫੀ ਮੰਗੀ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।